ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ। ਜਾਣਕਾਰੀ ਦੇ ਮੁਤਾਬਿਕ ਪਟਿਆਲਾ ਦੇ ਪਿੰਡ ਸਿੰਬਰੋ ਵਿਖੇ ਅੱਜ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਪਹੁੰਚੇ, ਜਿੱਥੇ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਜ਼ੋਰਦਾਰ ਵਿਰੋਧ ਕੀਤਾ ਗਿਆ ਅਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਜੀ ਹਾਂ, ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪਟਿਆਲਾ ਜ਼ਿਲ੍ਹੇ ਦੇ ਪਿੰਡ ਸਿਮਰੋ ਦੀਆਂ ਨੇ, ਜਿੱਥੇ ਸਿਹਤ ਮੰਤਰੀ ਡਾਕਟਰ ਬਲਵੀਰ ਜਦੋਂ ਪਹੁੰਚੇ ਤਾਂ ਉਹਨਾਂ ਦਾ ਜ਼ੋਰਦਾਰ ਵਿਰੋਧ ਦੇਖਣ ਨੂੰ ਮਿਲਿਆ ਅਤੇ ਪੰਜਾਬ ਸਰਕਾਰ ਦੇ ਖਿਲਾਫ ਵੀ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਮੁਰਦਾਬਾਦ। ਐ ਚੱਲ, ਹਾਂ ਆ ਉਹੀ ਗੱਲ ਆ। ਮੁਰਦਾਬਾਦ ਆਮ ਆਦਮੀ ਪਾਰਟੀ, ਡਾਕਟਰ ਬਲਵੀਰ। ਡਾਕਟਰ ਬਲਵੀਰ ਮੁਰਦਾਬਾਦ, ਮੁਰਦਾਬਾਦ। ਲੈ ਹੁਣ ਚੁੱਪ ਕਰ ਗਏ, ਹੁਣ ਗੱਡੀ ਆਉਣ ਦਾ ਟਾਈਮ ਹੋ ਗਿਆ ਬਾਈ। ਗੱਲਾਂ ਦੇ ਜਵਾਬ
ਮੰਗਾਂ ਸੁਣੇ ਮੇਰਾ ਭੱਜਣ ਵਾਲਾ ਮੰਤਰੀ
ਮੁਰਦਾਬਾਦ, ਮੁਰਦਾਬਾਦ, ਡਾਕਟਰ ਬਲਵੀਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੁਸਰਿਆ ਓਏ ਖੁਸਰੇ, ਓ ਖੁਸਰਿਆ ਮੁਰਦਾਬਾਦ ਓਏ। ਮੁਰਦਾਬਾਦ, ਮੁਰਦਾਬਾਦ। ਖੁਸਰਿਆਂ ਦੀ ਸਰਕਾਰ, ਡਾਕਟਰ ਬਲਵੀਰ ਮੁਰਦਾਬਾਦ। ਪਿੰਡ ਦਾ ਬੇੜਾ ਗਰਕ ਕਰਨ ਵਾਲੀ ਸਰਕਾਰ ਮੁਰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਸਰਕਾਰ ਭੱਜ ਗਈ ਓਏ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਡਾਕਟਰ ਬਲਵੀਰ
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ
ਮੁਰਦਾਬਾਦ, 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 ਮੁਰਦਾਬਾਦ। ਸਾਡੀਆਂ ਗੱਲਾਂ ਦੇ ਜਵਾਬ ਦੇਣ ਤੋਂ ਭੱਜਣ ਵਾਲਾ ਡਾਕਟਰ ਬਲਵੀਰ ਮੁਰਦਾਬਾਦ, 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 ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।